ਲੋਕ ਸਭਾ ਚੋਣਾਂ ਸਮਾਪਤ ਹੋ ਚੁੱਕੀਆਂ ਨੇ। ਅਲੱਗ-ਅਲੱਗ ਜਗ੍ਹਾ ਤੋਂ ਮਸ਼ੀਨਾਂ ਦੇ ਵਿੱਚ ਹੁਣ ਸਾਰੇ ਲੀਡਰਾਂ ਦੀਆਂ ਕਿਸਮਤਾਂ ਕਿਸਮਤਾਂ ਬੰਦ ਹੋ ਚੁੱਕੀਆਂ ਨੇ ਤੇ ਹੁਣ ਚਾਰ ਤਰੀਕ ਨੂੰ ਰਿਜ਼ਲਟ ਆਣਾ ਹੈ। ਚਾਰ ਤਰੀਕ ਨੂੰ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਇਹ ਤੁਹਾਨੂੰ ਬਹੁਤ ਸਮਝ ਦੱਸੇਗਾ। ਪਰ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਪੰਜ ਪਿੰਡਾਂ ਨੇ ਬਾਈਕਾਟ ਕੀਤਾ ਸੀ, ਜਿਸ ਦੇ ਵਿੱਚ ਭਾਵੇਂ ਪ੍ਰਸ਼ਾਸਨ ਵੱਲੋਂ, ਚੋਣ ਕਮਿਸ਼ਨ ਵੱਲੋਂ ਮਸ਼ੀਨਾਂ ਜ਼ਰੂਰ ਲਗਾਈਆਂ ਗਈਆਂ, ਪਰ ਉਹਨਾਂ ਮਸ਼ੀਨਾਂ ਦੇ ਵਿੱਚ ਕਿੰਨੀਆਂ ਕੁ ਵੋਟਾਂ ਪਈਆਂ ਨੇ ਜਾਂ ਕਿੰਨੀਆਂ ਕੁ ਨਹੀਂ ਪਈਆਂ, ਤਾਂ ਇਸ ਨੂੰ ਲੈ ਕੇ ਨਿਊ ਚੰਡੀਗੜ੍ਹ ਦੇ ਪੰਜ ਕੰਢੀ ਏਰੀਏ ਦੇ ਪਿੰਡ ਨੇ, ਜੈਂਤੀ ਮਾਜਰੀ, ਗੁੜਾ, ਕਸੌਲੀ, ਬਗਿੰਡੀ, ਕਰੌਂਦੇ ਵਾਲਾ। ਤਾਂ ਗੱਲਬਾਤ ਕਰਾਂਗੇ, ਪਿੰਡ ਵਿੱਚ ਮੋਹਤਬਰ ਬੰਦੇ ਸਾਡੇ ਨਾਲ ਨੇ। ਯੋਗਰਾਜ ਜੀ, ਤੁਹਾਡਾ ਜਿਹੜਾ ਬਾਈਕਾਟ ਦਾ ਫੈਸਲਾ ਸੀ ਉਹ ਬਰਕਰਾਰ ਰਿਹਾ ਜਾਂ ਕਿਤੇ ਨਾ ਕਿਤੇ ਲੋਕ ਆਮ ਮੁਹਾਰੇ ਲੋਕ ਵੋਟਾਂ ਪਾਉਣ ਗਏ ਵੀ ਨੇ?
ਅਹ ਨਹੀਂ ਸਰ, ਜਿਹੜਾ ਇਹ ਬਾਈਕਾਟ ਦਾ ਸਾਡਾ ਮਸਲਾ ਸੀਗਾ, ਇਹ ਲਗਭਗ ਇੱਕ ਮਹੀਨਾ ਪਹਿਲਾਂ ਸਾਡੇ ਅਹ, ਖੇਤਰ ਦੇ ਪੰਜ ਪਿੰਡ ਸੀਗੇ।
ਹੂੰ ਹੂੰ ਅੱਛਾ ਹੂੰ
ਪੰਜੇ ਪਿੰਡਾਂ ਦੀ ਪੰਚਾਇਤਾਂ ਅਲੱਗ-ਅਲੱਗ ਨੇ।
ਹੂੰ
ਚਾਰ ਪਿੰਡਾਂ ਦਾ ਬੂਥ ਇੱਕ ਜਗ੍ਹਾ ਤੇ, ਇੱਕ ਜਗ੍ਹਾ ਇੱਕ ਪਿੰਡ ਦਾ ਇੱਕ ਜਗ੍ਹਾ ਤੇ, ਜੈਂਤੀ ਮੇਰੀ ਦਾ ਅਲੱਗ ਹੈ।
ਹੂੰ ਹੂੰ
ਤੇ ਸਾਰੇ ਪਿੰਡਾਂ ਨੇ ਆਪਣੇ ਆਪਣੇ ਪਿੰਡ ਦੇ ਲੈਵਲ ਤੇ
ਹੂੰ
ਸਾਰੇ ਪਿੰਡ ਨੂੰ ਇਕੱਠਾ ਕਰਕੇ ਸਾਰਿਆਂ ਦੇ ਵਿਚਾਰਾਂ ਦੇ ਨਾਲ ਹੀ ਇਹ ਫੈਸਲੇ ਲਏ ਗਏ।
ਹੂੰ ਹੂੰ ਹੂੰ
ਕੋਈ ਕਿਸੇ ਦਾ ਦਬਾਅ ਨਹੀਂ ਸੀ, ਠੀਕ ਹੈ ਜੀ। ਨਾ ਹੀ ਕੋਈ ਐਦਾਂ ਦਾ ਉਹ ਸੀਗਾ ਵੀ ਅਹ, ਮਤਲਬ ਧੱਕੇ ਨਾਲ, ਐਸਾ ਕੁਝ ਨਹੀਂ ਸੀਗਾ।
ਧੱਕੇ ਨਾਲ ਇਸ ਨੂੰ ਰੋਕਿਆ ਜਾਵੇ। ਹੂੰ ਹੂੰ
ਲੋਕਾਂ ਦੇ ਵਿਚਾਰ ਲਏ ਗਏ, ਲੋਕਾਂ ਨੇ ਆਪਸੀ ਆਪਸੀ ਸਹਿਮਤੀ ਦਿੱਤੀ ਸੀ।
ਹੂੰ
ਔਰ ਅੱਜ ਵੀ ਤੁਸੀਂ ਦੇਖਿਆ ਹੋਣਾ ਕਿ ਸਾਡੇ ਅ, ਜੋ ਏਜੰਟਾਂ ਤੋਂ ਅਸੀਂ ਪਤਾ ਕੀਤਾ, ਉਹ ਕਹਿੰਦੇ ਵੀ ਸਿਰਫ ਚਾਰ ਕੁ ਵੋਟਾਂ ਪਈਆਂ ਨੇ।
ਹੂੰ ਹੂੰ ਇਹ ਫਿਰ ਤੁਸੀਂ ਅ, ਮੰਨਦੇ ਹੋ ਕਿ ਤੁਹਾਡਾ ਬਾਈਕਾਟ ਬਰਕਰਾਰ ਰਿਹਾ?
ਇਹਦਾ ਮਤਲਬ ਇੱਥੇ ਕੋਈ ਦਬਾਅ ਨਹੀਂ ਸੀ, ਓਨਲੀ ਚਾਰ। ਠੀਕ ਹੈ ਜੀ। ਬਿਲਕੁਲ, ਕਿਉਂ ਨਹੀਂ ਰਿਹਾ ਜੀ, ਬਿਲਕੁਲ।
ਹੂੰ ਇਹ ਫਿਰ ਚਾਰ ਵੋਟਾਂ ਕੌਣ ਪਾ ਗਏ?
ਇਹ ਚਾਰ ਹੈ ਨੀ, ਉਹ ਕੋਈ ਹੋਣਗੇ ਕੋਈ ਵਿਚਾਰੇ ਸਧਾਰਨ ਲੋਕ ਜਾਂ ਜਿਨ੍ਹਾਂ ਨੂੰ ਅਹ, ਹੋ ਸਕਦਾ ਉਹਨਾਂ ਨੂੰ ਇੰਨੀ ਸਮਝ ਨਹੀਂ ਹੋਏਗੀ ਜਾਂ ਉਹਨਾਂ ਤੱਕ ਸਾਡੀ ਪ੍ਰੋਪਰ ਗੱਲ ਨਹੀਂ ਪਹੁੰਚੀ ਹੋਏਗੀ ਪਬਲਿਕ ਦੀ, ਜਾਂ ਸੱਜੇ ਖੱਬੇ ਤੋਂ ਹੋਣਗੇ ਕਿਤੋਂ।
ਚਾਰ ਵੋਟਾਂ ਕੌਣ ਪਾ ਗਏ ਫਿਰ? ਹੂੰ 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 ਥੋੜੀ ਗੱਲਬਾਤ ਤਾਂ ਹੋ ਰਹੀ ਸੀ ਕਿ ਜਿਹੜਾ ਮਸਲੇ ਤੁਹਾਡੇ ਜ਼ਮੀਨਾਂ ਦੇ ਨੇ ਜਾਂ ਹੋਰ ਵੀ ਸਰਕਾਰ ਨਾਲ ਵੀ ਰਾਬਤਾ ਚੱਲ ਰਿਹਾ ਸੀ, ਪਰ ਕਿੱਥੇ ਗੱਲ ਕਿੱਥੇ ਅੜ ਗਈ?
ਜੀ।
ਕਿਉਂ ਨਹੀਂ ਬਿਲਕੁਲ ਸੈਟਿੰਗ ਹੋ ਚੁੱਕੀ ਤੁਹਾਡੀ?
ਗੱਲ ਗੱਲ ਸਾਰੀ ਇੱਥੇ ਅੜ ਗਈ ਹੈ ਜੀ।
ਹੂੰ
ਅ, ਮ, ਇੱਕ ਮਹੀਨਾ ਪਹਿਲਾਂ ਤੋਂ ਲਗਭਗ ਅਸੀਂ ਡੀਸੀ ਸਾਹਿਬ ਨੂੰ ਆਪਣਾ ਅ, ਮੰਗ ਪੱਤਰ ਦਿੱਤਾ ਸੀ, ਇਲੈਕਸ਼ਨ ਕਮਿਸ਼ਨ ਨੂੰ ਦਿੱਤਾ ਸੀ ਵੀ ਸਾਡਾ ਅ, ਵੋਟਾਂ ਤੋਂ ਅ, ਅਸੀਂ ਬਾਈਕਾਟ ਦਾ ਮੁੱਦਾ ਰੱਖਿਆ ਹੋਇਆ, ਅਸੀਂ VOTING ਨਹੀਂ ਕਰਨੀ, ਠੀਕ ਹੈ ਜੀ।
ਹੂੰ ਹਾਂਜੀ ਹੂੰ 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 ਅੱਗੇ ਨੂੰ ਆ ਜਾਓ।
ਪਰ ਸਾਨੂੰ
ਹਾਂ
ਸਾਨੂੰ ਕਿਤੋਂ ਠੋਸ ਜਿਹੜੀ ਸਰਕਾਰ ਵੱਲੋਂ
ਹੂੰ ਹੂੰ
ਕੋਈ ਐਸੀ ਅ, ਮਤਲਬ ਜ਼ਿੰਮੇਵਾਰੀ ਨਾ ਕਿਸੇ ਨੇ ਜਿਹੜੀ ਲੈਣੀ ਸੀ ਨਾ, ਜੋ ਪਬਲਿਕ ਦਾ ਮਾਹੌਲ ਸੀਗਾ ਉਹਦੇ ਅਕੋਰਡਿੰਗ, ਉਹ ਕਿਸੇ ਨੇ ਨਹੀਂ ਲਈ।
ਲਈ ਨਹੀਂ ਕਿਸੇ ਲੀਡਰ ਨੇ। ਹੂੰ ਹੂੰ ਹੂੰ
ਇਸ ਕਰਕੇ ਲੋਕਾਂ 'ਚ ਰੋਸ ਸੀਗਾ। ਵੈਸੇ ਤਾਂ ਕਾਫੀ ਦੇਰ ਤੋਂ ਹੈ ਇਹ ਜਿਹੜਾ ਇੰਤਕਾਲ ਹੈਗਾ, ਇਹ ਜਿਹੜਾ ਕੋਈ ਲਗਭਗ ਦੋ ਸਾਲ ਅੱਜ ਦੇ ਦਿਨ ਹੀ ਖਤਮ ਹੋਇਆ ਸੀ ਤੇ ਉਹ ਉਦੋਂ ਦਾ ਹੀ ਲੋਕਾਂ ਦੇ 'ਚ ਰੋਸ ਸੀਗਾ।
ਹੂੰ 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 ਹੂੰ
ਸੋ ਸਰਕਾਰਾਂ ਨੇ ਉਸ ਤਰੀਕੇ ਨਾਲ ਸਾਡੀ ਸੁਣਵਾਈ ਨਹੀਂ ਕੀਤੀ।
ਹੂੰ
ਸੋ ਮੇਨ ਸਭ ਤੋਂ ਸਾਡੀ ਵੱਡੀ ਗੱਲ ਸੀਗੀ ਕਿ ਇੱਕ ਇਕੱਲਾ ਜ਼ਮੀਨਾਂ ਦਾ ਮਸਲਾ ਤਾਂ ਹੈਗਾ ਹੀ ਹੈ, ਪੁਲਾਂ ਦਾ ਬਹੁਤ ਵੱਡਾ ਮਸਲਾ ਸਾਡਾ।
ਹੂੰ ਹੂੰ
ਇਸ ਤੋਂ ਵੱਡਾ ਮਸਲਾ ਦੱਸੋ ਕਿਤੇ ਹੈਗਾ ਉਰੇ?
ਹੂੰ
ਚੰਡੀਗੜ੍ਹ ਤੇ ਬਾਰਡਰ ਦੇ ਨਾਲ ਦੋ ਕਿਲੋਮੀਟਰ ਤੇ ਸਾਡਾ ਬਾਰਡਰ ਲੱਗਦਾ ਹੈ।
ਹੂੰ
ਫਿਰ ਹੁਣ ਅਸੀਂ ਕਿਆ ਕਰੀਏ, ਰੋਈਏ ਵੀ ਨਾ?
ਹੂੰ ਹੂੰ
ਇਹ ਅਸੀਂ ਤਾਂ ਆਪਣਾ ਰੋਣਾ ਰੋ ਕੇ ਦੱਸਿਆ ਸਰਕਾਰਾਂ ਨੂੰ ਕਿ ਸਾਨੂੰ ਦੁੱਖ ਕਿੰਨਾ ਹੈ।
ਹੂੰ
ਇਹ ਸਿਰਫ ਸਰਕਾਰਾਂ ਨੂੰ ਸੁਣਵਾਈ ਕਰਨ, ਉਹਨਾਂ ਦੇ ਕੰਨ ਖੋਲ੍ਹਣ ਖਾਤਰ ਕੀਤਾ ਹੈ।
ਬਾਈਕਾਟ ਕੀਤੇ ਦਾ ਕੋਈ ਫਰਕ ਪਏਗਾ ਸਰਕਾਰਾਂ ਨੂੰ? ਕਿਉਂਕਿ ਉਹਨਾਂ ਨੇ ਤਾਂ ਆਪਣਾ ਪ੍ਰਧਾਨ ਮੰਤਰੀ, ਆਪਣੀ ਸਰਕਾਰਾਂ ਬਣਾ ਲੈਣੀਆਂ, ਪਰ ਤੁਹਾਡੇ ਪੰਜ ਪਿੰਡਾਂ ਨੂੰ ਕੌਣ ਪੁੱਛੇਗਾ?
ਦੇਖੋ ਜੀ, ਦੇਖੋ ਜੀ, ਚਲੋ ਕੋਈ ਗੱਲ ਨਹੀਂ ਜੀ, ਜੇ ਤੁਸੀਂ ਕਹਿ ਰਹੇ ਹੋ ਨਾ ਵੀ ਬਾਈਕਾਟ ਕਰਨ ਦਾ ਫਾਇਦਾ ਹੋਏਗਾ, ਤੇ ਅਸੀਂ ਅੱਜ ਤੱਕ ਪਾਉਂਦੇ ਹੀ ਆ ਰਹੇ ਹਾਂ, ਤੇ ਫਿਰ ਸਾਨੂੰ ਵੀ ਉਹਦਾ ਕੋਈ ਫਾਇਦਾ ਨਹੀਂ ਨਾ।
ਹੂੰ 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 ਹੂੰ
ਜੇ ਜੇ ਸਾਨੂੰ ਕੋਈ ਫਾਇਦਾ ਨਹੀਂ ਤਾਂ ਫਿਰ ਜੇ ਅਸੀਂ ਨਾ ਪਾਈਏ ਫਿਰ ਸਾਨੂੰ ਕਿਹੜਾ ਕੋਈ ਨੁਕਸਾਨ ਹੈ?
ਹੂੰ
ਨਾ ਨਾ ਸਾਨੂੰ ਨੁਕਸਾਨ ਹੈ, ਨਾ ਕੋਈ ਫਾਇਦਾ ਹੈ।
ਹੂੰ
ਅਸੀਂ ਪਾ ਲੈਂਦੇ ਤਾਂ ਵੀ ਉਹਦੇ ਉੱਦਾਂ ਹੀ ਹੈ। ਜੇ ਹੁਣ ਸਮਝਾ ਨਹੀਂ ਪਾਏ ਤਾਂ ਕਿਤੇ ਨਾ ਕਿਤੇ ਸਰਕਾਰ ਤੱਕ ਸਾਡੀ ਪਹੁੰਚੇਗੀ ਨਾ ਗੱਲਬਾਤ।
ਪਰ ਜਿਹੜੇ ਹੁਣ ਮੌਜੂਦਾ ਸਰਕਾਰ ਵੀ ਹੈ, ਆਮ ਆਦਮੀ ਪਾਰਟੀ ਸਰਕਾਰ, ਤਿੰਨ ਸਾਲ ਉਹਦੇ ਹੀ ਬਾਕੀ ਨੇ।
ਹਾਂਜੀ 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 ਹਾਂਜੀ
ਦੂਜੇ ਪਾਸੇ ਜਿਹੜੇ ਐਮਪੀ ਜੀ ਜਿਹਨੇ ਬਣਨਾ ਹੈ, ਭਾਵੇਂ ਉਹ ਕਿਸੇ ਪਾਰਟੀ ਦਾ ਬਣੇ, ਉਹ ਵੀ ਇਹ ਗੱਲ ਕਹੇਗਾ ਤੁਹਾਨੂੰ ਆਣ ਕੇ ਕਿ ਭਾਈ ਤੁਸੀਂ ਮੈਨੂੰ ਕਿਹੜਾ ਵੋਟਾਂ ਪਾਈਆਂ, ਕੰਮ ਕਿਹੜੇ ਪਾਸੇ ਤੋਂ ਅਸੀਂ ਕਰੀਏ, ਦੱਸੋ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਨਹੀਂ ਕਰੂੰਗੇ ਜੀ, ਕੋਈ ਚੱਕਰ ਨਹੀਂ। ਹੁਣ ਤੱਕ ਕਿਹੜਾ ਸਾਡੇ ਚੜ੍ਹਾਤੇ ਸਿਰੇ ਕਿਸੇ ਨੇ ਕਿਸੇ ਨੇ ਚੜਾਏ ਨਹੀਂ।
ਹੂੰ ਹੂੰ ਹੂੰ
ਹੁਣ ਤੱਕ ਸਾਡੇ ਬੱਸ ਨਹੀਂ ਆ ਰਹੀ, ਸੱਤਰ ਸਾਲ ਹੋ ਗਏ, ਬੱਸ ਨਹੀਂ ਸਾਡੇ ਉੱਥੇ ਤੱਕ ਆਉਂਦੀ ਹੈਗੀ ਜੀ।
ਹੂੰ ਹੂੰ
ਆਵਾਜਾਈ ਦਾ ਸਾਧਨ ਨਹੀਂ ਹੈਗਾ। ਬਰਸਾਤ ਦੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਦੇਖ ਲਿਓ ਇੱਥੇ ਕਿੰਨਾ ਬੁਰਾ ਹਾਲ ਹੈ ਜੀ ਪੁਲਾਂ ਦਾ, ਹਨਾ ਜੀ।
ਹੂੰ ਹੂੰ ਹੂੰ
ਜਿੱਥੇ ਬੰਦੇ ਪਿੰਡਾਂ ਦੇ ਵਿੱਚ ਪਿੰਡਾਂ ਦੇ ਰਹਿੰਦੇ, ਜਿਹੜੇ ਸ਼ਹਿਰ ਨਾਲ ਸਾਡਾ ਲਿੰਕ ਟੁੱਟ ਜਾਂਦਾ ਹੈ ਨਾ।
ਵੋਟ ਨਾ ਪਾਉਣ ਦਾ ਪਛਤਾਵਾ ਜਾਂ ਖੁਸ਼ੀ ਹੈ?
ਤੇ ਬਾਕੀ ਜਿਹੜਾ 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 ਤਕਰੀਬਨ ਜੀ ਦੇਖੋ, ਸਾਨੂੰ ਇਹ ਹੈ ਕਿ ਅਸੀਂ ਕਿਤੇ ਨਾ ਕਿਤੇ ਆਵਾਜ਼ ਜਿਹੜੀ ਸਰਕਾਰ ਤੱਕ ਪਹੁੰਚਾਈ ਹੈ, ਤੇ ਉਹ ਐਦਾਂ ਨਹੀਂ ਪਹੁੰਚਣੀ ਸੀਗੀ।
ਹੂੰ
ਇਹ ਸਾਡਾ ਜਿਹੜਾ ਹੁਣ ਕਰਕੇ ਬਾਈਕਾਟ ਕਰਕੇ, ਇਸ ਕਰਕੇ ਸ਼ਾਇਦ ਕਿਤੇ ਨਾ ਕਿਤੇ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚੇ, ਇਹ ਚੀਜ਼ ਹੈ ਜੀ।
ਹੂੰ ਹੂੰ ਠੀਕ ਹੈ।
ਨਹੀਂ ਤਾਂ ਹੁਣ ਲੈ ਕੇ ਚੱਲਣਾ ਸੀਗਾ, ਕਿਸੇ ਨੇ ਪੁੱਛਣਾ ਹੀ ਨਹੀਂ ਸੀਗਾ।
ਹੂੰ
ਹੁਣ ਕਿਤੇ ਨਾ ਕਿਤੇ ਗੱਲ ਤਾਂ ਹੋਏਗੀ ਨਾ ਜੀ, ਕਿਉਂ ਕੀਤਾ ਜੀ, ਕੋਈ ਨਾ ਕੋਈ ਤਾਂ ਕਿਤੇ ਨਾ ਕਿਤੇ ਗੱਲ ਪਹੁੰਚੇਗੀ ਨਾ।
ਹੂੰ ਹੂੰ
ਇਹ ਗੱਲ ਹੈ ਜੀ, ਸਰਕਾਰ ਤੱਕ ਆਵਾਜ਼ ਪਹੁੰਚਾਉਣ ਦਾ ਸਾਡਾ ਸਾਨੂੰ ਇਹ ਲੱਗਿਆ ਕਿ ਇੱਦਾਂ ਪਹੁੰਚੇ।
ਅੱਛਾ, ਕੁਝ ਕੁ ਲੋਕ ਇਹ ਕਹਿ ਰਹੇ ਨੇ ਕਿ ਕੁਝ ਕੁ ਬੰਦੇ ਅੱਗੇ ਹੋਏ ਹੋਏ ਨੇ, ਡੀਲਰ ਟਾਈਪ ਬੰਦੇ, ਕਿ ਉਹਨਾਂ ਨੇ ਇਹ ਸਾਰਾ ਮਾਹੌਲ ਬੰਨਿਆ, ਲੋਕਾਂ ਨੂੰ ਗੁੰਮਰਾਹ ਕੀਤਾ ਹੈ, ਬਾਈਕਾਟ ਕਰਾਇਆ ਹੈ, ਨਹੀਂ ਤਾਂ ਲੋਕ ਵੋਟ ਪਾਉਣ ਨੂੰ ਤਿਆਰ ਬੈਠੇ ਸੀ। ਜਿਵੇਂ ਜੈਂਤੀ ਮਾਜੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਡੇਢ ਸੌ ਦੋ ਸੌ ਵੋਟ ਪੈ ਚੁੱਕੀ ਹੈ, ਪਰ ਤੁਹਾਡੇ ਚਾਰ ਪਿੰਡਾਂ ਵਿੱਚ ਕੁਝ ਬੰਦੇ ਖਰਾਬ ਕਰ ਰਹੇ ਨੇ। ਕਿਹੜੇ ਕਿਹੜੇ ਬੰਦੇ ਨੇ ਉਹ, ਜਾਂ ਫਿਰ ਲੋਕ ਆਪ ਸੋਚ ਰਹੇ ਸੀ ਕਿ ਹਾਂ ਇਹ ਵੋਟ ਨਹੀਂ ਪਾਣੀ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਡੀਲਰਾਂ ਦਾ ਡੀਲਰਾਂ ਵਾਲੇ ਕੀ ਤਰਫ ਤੇ ਕੋਈ ਗੱਲ ਨਹੀਂ ਹੈ ਵੀ ਡੀਲਰਾਂ ਨੇ ਸਾਨੂੰ ਕਨਫਿਊਜ਼ ਕੀਤਾ ਤੇ ਉਹਨਾਂ ਨੂੰ ਭੜਕਾਇਆ, ਇਹ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਹੂੰ ਹੂੰ
ਇਹ ਆਪਣੇ ਪਿੰਡਾਂ ਦਾ ਫੈਸਲਾ ਹੈ ਜੀ, ਅਤੇ ਪਿੰਡਾਂ ਨੇ ਆਪਣਾ ਫੈਸਲਾ ਕੀਤਾ, ਇਹ ਦੁਖੀ ਹੋ ਕੇ ਫੈਸਲਾ ਕੀਤਾ ਜੀ।
ਹੂੰ
ਇਹ ਸਿੱਧੀ ਜਿਹੀ ਗੱਲ ਇਹ ਹੈ ਵੀ ਸਾਡੀਆਂ ਜੋ ਜ਼ਮੀਨਾਂ ਸੀਗੀਆਂ ਉਹ ਸਰਕਾਰ ਨੇ ਖੋਹ ਲਈਆਂ।
ਹੂੰ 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 ਹੂੰ
ਮੇਨ ਸਾਡਾ ਮੁੱਦਾ ਇਹੀ ਹੈ, ਅਤੇ ਦੋ ਤਿੰਨ ਮੁੱਦੇ ਸਾਡੇ ਇਹੀ ਹੋਰ ਵੀ ਦੂਜੇ ਵੀ ਪੁਲਾਂ ਵਾਲੇ ਵੀ ਹੈ, ਸੜਕਾਂ ਵਾਲੇ ਵੀ ਹੈ, ਅਤੇ ਕੋਈ ਸਰਕਾਰ ਦੇ ਨੁਮਾਇੰਦੇ ਨੇ ਜਾਂ ਸਰਕਾਰ ਨੇ ਸਾਨੂੰ ਪੱਕਾ ਭਰੋਸਾ ਕਿਸੇ ਨੇ ਨਹੀਂ ਦਵਾਇਆ।
ਹੂੰ ਹੂੰ ਹੂੰ।
ਜਿਸ ਕਰਕੇ ਸਾਨੂੰ ਇਹ ਬਾਈਕਾਟ ਬ- ਅ, ਬਰਕਰਾਰ ਰੱਖਣਾ ਪਿਆ।
ਹੂੰ
ਤੇ ਸਾਡੇ ਅ, ਚਾਰੇ ਪਿੰਡਾਂ ਦੇ ਵਿੱਚ ਬਾਰਾਂ ਸੌ ਵੋਟ ਹੈ ਜੀ।
ਹੂੰ
ਬਾਰਾਂ ਸੌ ਵੋਟਾਂ ਦੇ ਵਿੱਚੋਂ ਸਿਰਫ ਚਾਰ ਕੁ ਵੋਟਾਂ ਪਈਆਂ, ਉਹ ਵੀ ਥੋੜ੍ਹੀ ਜਿਹੀ ਚਲੋ ਪੈ ਗਈਆਂ, ਪਤਾ ਨਹੀਂ ਕਿਸ ਤਰ੍ਹਾਂ ਉਹ ਪੈ ਗਈਆਂ, ਸਧਾਰਨ ਲੋਕ ਸੀਗੇ ਜਿਹੜੇ ਪੈ ਗਈਆਂ।
ਹੂੰ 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 ਹੂੰ
ਤੇ ਅ, ਰੋਸ ਆਹੀ ਹੈ ਜੀ ਵੀ ਜੋ ਸਾਡਾ ਜ਼ਮੀਨਾਂ ਦਾ ਇੰਤਕਾਲ ਹੈ ਜੀ, ਇਸ ਕਰਕੇ ਇਹਨਾਂ ਨੇ ਹੀ ਆਪਣਾ ਬਾਈਕਾਟ।
ਹੂੰ ਹੂੰ ਪਰ ਹੁਣ ਜਿਸ ਤਰੀਕੇ ਨਾਲ ਤੁਸੀਂ ਇਹ ਬਾਈਕਾਟ ਬਰਕਰਾਰ ਰੱਖਿਆ ਹੈ, ਅੱਗੇ ਹੀ ਵੋਟਾਂ ਆਉਣੀਆਂ ਨੇ, ਦੋ ਹਜ਼ਾਰ ਸਤਾਈ ਦੀਆਂ ਵੀ ਨੇ, ਹੋਰ ਵੀ ਵੋਟਾਂ ਬਹੁਤ ਆਉਂਦੀਆਂ ਨੇ ਵਿਚਕਾਰ, ਅ, ਬਲਾਕ ਸਮਿਤੀ ਦੀਆਂ ਹੋ ਗਈਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋ ਗਈਆਂ, ਤਾਂ ਉਹ ਵੋਟਾਂ ਦੇ ਵਿੱਚ ਬਾਈਕਾਟ ਰਹੇਗਾ ਜਾਂ ਨਹੀਂ, ਕਿ ਜਾਂ ਇਸ- ਇੱਥੇ ਤਾਂ ਖਤਮ ਬਸ?
ਦੇਖੋ ਜੀ, ਜੇ ਤਾਂ ਸਾਡੇ ਜ਼ਮੀਨਾਂ ਤੇ ਸਾਡੇ ਜੋ ਮਸਲੇ ਅਸੀਂ ਰੱਖੇ ਆ, ਜੇ ਤਾਂ ਇਹਨਾਂ ਨੇ ਹੱਲ ਕਰਤੇ ਆ, ਫਿਰ ਤਾਂ ਅਸੀਂ ਵੋਟਾਂ ਇਹਨਾਂ ਨੂੰ ਪਾਵਾਂਗੇ, ਨਹੀਂ ਤਾਂ
ਹੂੰ ਹੂੰ ਹੂੰ
ਫਿਰ ਤਾਂ ਅਸੀਂ ਸਰਕਾਰ ਚੁਣਾਂਗੇ।
ਸਾਡਾ ਇਹ ਜਿਹੜਾ ਅਗਲੀ ਐਮਐਲਏ ਦੇ ਵੋਟਾਂ ਆਉਣੀਆਂ, ਇਹ ਸਾਡਾ ਬਾਈਕਾਟ ਜਾਰੀ ਰਹੂਗਾ ਜੀ।
ਹੂੰ। ਜਿਹੜੀਆਂ ਚਾਰ ਵੋਟਾਂ ਪਈਆਂ ਨੇ, ਤਾਂ ਉਸ ਤੋਂ ਬਾਅਦ ਬਾਕੀ ਬਾਰਾਂ ਸੌ ਛਿਹੱਤਰ ਵੋਟ ਤੋਂ ਦੱਸਿਆ ਜਾ ਰਿਹਾ ਕਿ ਨਹੀਂ ਪਈਆਂ, ਅ, ਮੇਰੇ ਖਿਆਲ ਚੁਹੱਤਰ ਰਹਿ ਗਈਆਂ ਜਾਂ ਚੁਹੱਤਰ ਹੋ ਗਈਆਂ ਨਾ, ਉਹ ਵੋਟਾਂ ਨਹੀਂ ਪਈਆਂ। ਤਾਂ ਹੁਣ ਪਿੰਡ ਦੇ ਵਿੱਚ ਕੀ ਮਾਹੌਲ ਹੈ? ਏਕਤਾ ਹੈ ਜਾਂ ਫਿਰ ਕਿਤੇ ਨਾ ਲੋਕ ਆਪਸ ਦੇ ਵਿੱਚ ਬਹਿਸ ਰਹੇ ਨੇ ਕਿ ਯਾਰ ਅ, ਤੁਸੀਂ ਗਲਤ ਕਰਤਾ, ਵੋਟਾਂ ਅਸੀਂ ਪਾਣੀ, ਸਾਡਾ ਹੱਕ ਸੀ ਇਹ?
ਬਿਲਕੁਲ ਬਿਲਕੁਲ ਨਹੀਂ ਜੀ ਨਹੀਂ, ਬਿਲਕੁਲ ਏਕਤਾ ਜੀ, ਕਿਸੇ ਇੱਕ ਬੰਦੇ ਤੋਂ ਵੀ ਆਵਾਜ਼ ਨਹੀਂ ਆਈ ਹੈ ਵੀ ਅਸੀਂ ਕਿਉਂ ਨਹੀਂ ਵੋਟ ਪਾਈ ਹੈ।
ਹੂੰ ਹੂੰ ਹੂੰ
ਬਿਲਕੁਲ ਬੰਦਿਆਂ ਨੇ ਆਹੀ ਕੀਤਾ ਵੀ ਸਾਡਾ ਇੱਕ ਮਕਸਦ ਇਹ ਸੀਗਾ ਇਹ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣ ਦਾ, ਵੋਟਾਂ ਦਾ ਬਾਈ- ਬਾਈਕਾਟ ਜੋ ਕੀਤਾ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ ਵੀ ਕਿਸੇ ਬੰਦੇ ਨੇ ਵਿਰੋਧ ਕੀਤਾ ਹੈ।
ਹੂੰ ਹੂੰ
ਇੱਥੇ ਪੁਲਿਸ ਵਾਲੇ, ਐਸਐਸਪੀ ਸਾਹਿਬ, ਸਾਰੇ ਡੀਸੀ ਤੱਕ ਲੈਵਲ ਦੇ ਬੰਦੇ ਇੱਥੇ ਆਏ ਹੈ, ਕਿਸੇ ਨੇ ਵੀ ਅ, ਮਤਲਬ ਕਿ ਉੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਵੀ ਜੋ ਕਿ ਮਾਹੌਲ ਖਰਾਬ।
ਹੂੰ ਇਹ ਬਾਈਕਾਟ ਜਿਹੜਾ ਹੋਇਆ ਤੁਹਾਡਾ, ਵੋਟ ਵੀ ਤੁਸੀਂ ਨਹੀਂ ਪਾਈ ਪੰਜ ਪਿੰਡਾਂ ਨੇ, ਚਾਰਾਂ ਨੇ, ਜੋ ਵੀ ਹੈਗਾ, ਉਸ ਤੋਂ ਬਾਅਦ ਕੋਈ ਮਸਲਾ ਹੱਲ ਹੁੰਦਾ ਨਜ਼ਰ ਆਉਂਦਾ ਤੁਹਾਨੂੰ? ਅੱਗੇ ਕੀ ਰਾਹ ਕੀ ਦਿਖ ਰਿਹਾ ਤੁਹਾਨੂੰ?
ਮਸਲਾ ਰਾਹ ਤਾਂ ਸਾਨੂੰ ਫਿਲਹਾਲ ਤਾਂ ਹਾਲੇ ਕੁਝ ਨਹੀਂ ਦਿਖ ਰਿਹਾ ਹੈ ਜੀ, ਸਿੱਧੀ ਜੀ ਗੱਲ ਹੈ ਜੀ।
ਹੂੰ ਇਹ ਤੁਸੀਂ ਦਰਵਾਜ਼ਾ ਬੰਦ ਕਰ ਲਿਆ ਸਮਝ ਲਈਏ?
ਚਲੋ ਦੇਖਦੇ ਹਾਂ ਜੀ ਹੁਣ। ਬਿਲਕੁਲ ਦਰਵਾਜ਼ਾ ਹਾਲੇ ਤਾਂ ਬੰਦ ਹੈ ਜੀ, ਜਦੋਂ ਤੱਕ ਸਾਨੂੰ ਕੋਈ ਸਰਕਾਰ ਦਾ ਨੁਮਾਇੰਦਾ ਆਣ ਕੇ ਕੁਝ ਨਹੀਂ ਕਹਿੰਦਾ ਜਾਂ ਕੋਈ ਸਾਨੂੰ ਅਫਸਰ ਨਹੀਂ ਬੁਲਾਉਂਦਾ, ਜਦ ਤੱਕ ਸਾਨੂੰ ਕੋਈ ਦਰਵਾਜ਼ਾ ਖੁੱਲ੍ਹਣ ਦਾ ਉਹ ਲੱਗ ਨਹੀਂ ਰਿਹਾ ਕੁਝ ਵੀ ਸਾਡਾ ਕੋਈ ਹੱਲ।
ਹੂੰ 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 ਵੀ ਅੱਗੇ ਵੀ ਤੁਹਾਡੇ ਪਿੰਡਾਂ ਦੇ ਵਿੱਚ ਲੀਡਰਾਂ ਨੇ ਆਉਣਾ ਹੈ, ਪਾਰਟੀ ਦੇ ਨੁਮਾਇੰਦੇ ਨੇ ਆਉਣਾ, ਮੌਜੂਦਾ ਸਰਕਾਰ ਦੇ ਐਮਐਲਏ ਮੰਤਰੀਆਂ ਨੇ ਵੀ ਆਉਣਾ ਹੈ, ਫਿਰ ਉਸ ਸਮੇਂ ਕੀ ਕਰੋਗੇ?
ਬਿਲਕੁਲ ਬਿਲਕੁਲ, ਅਸੀਂ ਆਹੀ ਮੰਗ ਰੱਖਣੀ ਹੈ ਜੀ ਜੋ ਅਸੀਂ ਤੁਹਾਨੂੰ ਦੱਸੀਆਂ ਪਹਿਲਾਂ, ਆਹੀ ਮੰਗਾਂ ਸਾਡੀਆਂ ਜੇ ਉਹਨਾਂ ਨੇ ਪੂਰੀ ਕਰਤੀਆਂ ਤਾਂ ਅਸੀਂ ਪਹਿਲਾਂ ਤਾਂ ਵੋਟਾਂ ਪਾਉਂਦੇ ਪਾਉਂਦੇ ਆ ਰਹੇ ਹਾਂ, ਸਾਨੂੰ ਕੀ ਹੈ, ਸਾਡਾ ਕੋਈ ਉਹ ਥੋੜ੍ਹਾ ਕਿ ਵੀ ਅਸੀਂ ਵੋਟਾਂ ਪਾਉਣਾ ਨਹੀਂ ਚਾਹੁੰਦੇ, ਅਸੀਂ ਅ, ਅਸੀਂ ਪਾਉਣ ਨਹੀਂ ਦੇਣੀਆਂ।
ਹੂੰ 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 ਹੂੰ
ਬਿਲਕੁਲ ਹਰ ਇੱਕ ਬੰਦੇ ਦਾ ਹੱਕ ਆ ਇਹਦਾ।
ਤਾਂ ਮਜਬੂਰੀ ਨੂੰ ਪੈਣਾ
ਅੱਛਾ, ਕੋਈ ਜੈਂਤੀ ਮਾਜਰੀ ਦੇ ਬੰਦੇ ਕਹਿੰਦੇ ਸੀ, ਤੁਹਾਡੇ ਪੰਜ ਪਿੰਡਾਂ ਦੇ ਵਿੱਚ ਇੱਕ ਪਿੰਡ ਸੀ ਜੈਂਤੀ ਮਾਜਰੀ, ਉਹ ਕਹਿੰਦੇ ਕੁਝ ਨੌਜਵਾਨ ਗਰਮ ਖਿਆਲੀ ਜਿਹੇ ਅੱਗੇ ਹੋਏ ਨੇ, ਨਵੀਂ ਨਵੀਂ ਉਮਰ ਹੈ, ਪਤਾ ਇੰਨਾ ਹੈ ਨਹੀਂ ਕਿ ਬਾਈਕਾਟ ਦਾ ਮਤਲਬ ਕੀ ਹੁੰਦਾ ਹੈ, ਕਿ ਇਹਨਾਂ ਨੂੰ ਪਤਾ ਨਹੀਂ ਕਿ ਸਰਕਾਰਾਂ ਤੋਂ ਕੰਮ ਕਿਵੇਂ ਲੈਣਾ ਹੈ, ਕਿ ਇਹਨਾਂ ਨੇ ਹੁਣ ਦਰਵਾਜ਼ੇ ਬੰਦ ਕਰ ਲਏ ਕਿ ਅੱਗੇ ਵਾਸਤੇ ਸਰਕਾਰਾਂ ਨੇ ਹੁਣ ਇਸ ਪਾਸੇ ਨੂੰ ਮੂੰਹ ਵੀ ਨਹੀਂ ਕਰਨਾ।
ਹਾਂਜੀ, ਓਕੇ, ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਉਹ ਉਹ- ਜੇ ਉਹ ਕਹਿ ਰਹੇ ਆ ਨਾ ਕਿ ਨਵੇਂ ਨਵੇਂ ਮੁੰਡੇ ਉੱਠੇ ਆ ਹਨਾ, ਤੇ ਜੇਕਰ ਉਹ ਸਿਆਣੇ ਆ ਤਾਂ ਅੱਜ ਤੱਕ ਜੇ ਸਿਆਣੇ ਸੀਗੇ ਤਾਂ ਅੱਜ ਤੱਕ ਕਿਉਂ ਨਹੀਂ ਮਸਲੇ ਹੱਲ ਹੋਏ ਹੈਗੇ ਵੀ ਹਨਾ, ਤੇ ਕਿਉਂ ਨਹੀਂ ਹੱਲ ਹੋਏ ਹੈਗੇ?
ਹੂੰ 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 ਹੂੰ
ਤੇ ਕੋਈ ਚੱਕਰ ਨਹੀਂ, ਜੇਕਰ ਇਹ ਕਹਿ ਰਹੇ ਵੀ ਅ, ਅਗਲੇ ਅ, ਆਉਣ ਵਾਲੇ ਟਾਈਮ ਵਾਸਤੇ ਨੇ ਸਰਕਾਰਾਂ ਨੇ ਦਰਵਾਜ਼ੇ ਬੰਦ ਕਰ ਲਏ, ਹੁਣ ਸਾ- ਸਾਡੇ ਲਈ ਹੁਣ ਕਿਹੜਾ ਖੁੱਲੇ ਸੀਗੇ? ਹੁਣ ਤੱਕ ਤਾਂ ਸਾਡੇ ਲਈ ਤਾਂ ਬਰਾ- ਬੰਦ ਬਰਾਬਰ ਹੀ ਹੈ ਜੀ ਉਹ।
ਹੂੰ ਹੂੰ ਅੱਛਾ, ਅੱਗੇ ਪ- ਸਰਪੰਚਾਂ ਦੀਆਂ ਵੋਟਾਂ ਹੀ ਪੈਣੀਆਂ ਨੇ, ਉਹਦੇ ਵਿੱਚ ਜਿਵੇਂ ਹੁਣ ਤੁਸੀਂ ਨੌਜਵਾਨਾਂ ਨੇ ਬਾਈਕਾਟ ਕੀਤਾ ਹੈ, ਨੌਜਵਾਨ ਅੱਗੇ ਆਉਣਗੇ ਸਰਪੰਚੀ 'ਚ ਕਿ ਪਿੰਡ ਦੇ ਵਿਕਾਸ ਵਾਸਤੇ, ਪਿੰਡ ਦੇ ਉਪਰਾਲੇ ਵਾਸਤੇ?
ਬੰਦ ਬੰਦ ਇਸ ਤਰ੍ਹਾਂ ਪੂਰੇ। ਹਾਂਜੀ ਹਾਂਜੀ, ਦੇਖੋ ਜੀ, ਉਹ ਤਾਂ ਤਕਰੀਬਨ ਉਹ ਪਿੰਡ ਦੀ ਸਹਿਮਤੀ ਬਣ ਸਕਦੀ ਹੈ ਜੀ, ਹਨਾ?
ਹੂੰ
ਜਿਵੇਂ ਸਾਡਾ ਭਾਈਚਾਰਾ ਆਪਸ ਦੇ ਵਿੱਚ ਇੱਕ ਹੈ, ਕੋਈ ਚੱਕਰ ਨਹੀਂ ਸਾਨੂੰ।
ਹੂੰ
ਜੇ ਸਾਡੇ ਸਹਿਮਤੀ ਦੇ ਵਿੱਚ ਬਣ ਗਿਆ ਫਿਰ ਕੋਈ ਰੌਲਾ ਹੀ ਨਹੀਂ।
ਹੂੰ
ਹਾਂਜੀ, ਆਪਾਂ ਨੂੰ ਜਦੋਂ ਸਾਡਾ ਆਪਸ ਦੇ ਵਿੱਚ ਭਾਈਚਾਰਾ ਹੈ ਜੀ, ਸਾਡੀਆਂ ਸਮੱਸਿਆਵਾਂ ਇੱਕ ਜੀਆਂ, ਸਾਰਾ ਕੁਝ ਹੈ ਨਾ, ਸਾਡੀਆਂ ਸਾਰੀ ਸਮੱਸਿਆਵਾਂ ਹੱਲ ਹੋ ਗਈ।
ਹੂੰ ਹੂੰ
ਉਹਦੇ ਤਾਂ ਸਾਡਾ ਇੱਕ ਇੱਕ ਪਰਿਵਾਰ ਹੈ ਜੀ, ਇਹ ਜਿਹੜਾ ਇੱਕ ਪਿੰਡ ਹੈ ਸਾਡਾ ਇੱਕ ਪਰਿਵਾਰ ਹੈ, ਆਪਸ ਵਿੱਚ ਬਹੁਤ ਚੰਗਾ ਭਾਈਚਾਰਾ ਹੈ ਜੀ, ਕਿਸੇ ਨਾਲ ਕੋਈ ਲਾਗ ਡਾਟ ਨਹੀਂ ਹੈਗੀ।
ਹੂੰ ਹੂੰ ਚਾ ਜਿਹੜੇ ਚਾਰ ਪਿੰਡਾਂ ਤੁਹਾਡੇ ਵੋਟਰ ਨੇ, ਉਹਨਾਂ ਨੂੰ ਕੀ ਹੁਣ ਅਪੀਲ ਕਰਨਾ ਚਾਹੁੰਦੇ ਹੋ? ਧੰਨਵਾਦ ਹੈ ਜਾਂ ਫਿਰ ਤੁਹਾਡਾ ਕੀ ਕਿਤਨਾ?
ਧੰਨਵਾਦ ਜੀ, ਧੰਨਵਾਦ ਸਾਰਿਆਂ ਦਾ, ਆਪ ਪੂਰਾ ਹੱਥ ਜੋੜ ਕੇ ਧੰਨਵਾਦ ਹੈ ਜੀ ਪੂਰੇ।
ਹੂੰ ਹੂੰ
ਬਾਕੀ ਕਿਸੇ ਨੇ ਮੇਰੇ ਕਰਕੇ ਨਹੀਂ ਕੀਤਾ ਜੀ, ਸਾਰੇ ਨੇ ਆਪਣੇ ਵਾਸਤੇ ਕੀਤਾ, ਸਾਰਿਆਂ ਦੀ ਆਪ ਦੀ ਸਹੂਲਤ ਹੈ ਇਹ।
ਹੂੰ
ਕਿਸੇ ਮੈਂ ਜਿਹੜੀ ਪੁਲਾਂ ਵਾਲੀ ਗੱਲ ਹੈ, ਇਕੱਲੇ ਨੇ ਮੈਂ ਨਹੀਂ ਪੁਲਾਂ ਦੇ ਉੱਪਰ ਜਾਣਾ, ਪੂਰੇ ਚਾਰ ਪਿੰਡਾਂ ਨੇ ਜਾਣਾ ਜੀ, ਠੀਕ ਹੈ ਨਾ ਜੀ?
ਹੂੰ
ਤੇ ਜਿਹੜੀ ਨਦ ਆਪਣਾ ਸੜਕ ਦੇ ਉੱਪਰ ਜਾਣਾ, ਨਦੀਆਂ ਦੇ ਵਿੱਚ ਜਾਣਾ, ਇਕੱਲੇ ਮੇਰੇ ਆਪ ਦੇ ਘਰ ਦਾ ਮਸਲਾ ਨਹੀਂ ਹੈਗਾ ਜੀ, ਪੂਰੇ ਚਾਰੇ ਪਿੰਡਾਂ ਦਾ ਹੈ ਜੀ।
ਹੂੰ
ਤੇ ਚਾਰੇ ਪਿੰਡਾਂ ਦੀ ਇਹ ਜਿਹੜੀ ਹੈਗੀ ਹੈ ਜੀ ਸਹਿਮਤੀ ਨਾਲ ਹੈ ਜੀ,
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਹੜਾ ਪੰਜਾਂ ਵਿੱਚੋਂ ਚਾਰ ਪਿੰਡ ਬਾਈਕਾਟ ਕਰਕੇ ਪੂਰਨ ਤੌਰ ਤੇ ਜਿਹੜੇ ਬਰਕਰਾਰ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਵੋਟ ਦੱਸਿਆ ਜਾ ਰਿਹਾ ਕਿ ਚਾਰ ਤੋਂ ਪੰਜ ਵੋਟਾਂ ਪਈਆਂ ਨੇ।
ਤੇ ਕਿਸੇ ਨਾਲ ਕੋਈ।
ਤਾਂ ਹੁਣ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਸਰਕਾਰਾਂ ਤੱਕ ਇਹ ਮੈਸੇਜ ਤਾਂ ਬਹੁਤ ਵੱਡਾ ਗਿਆ ਕਿ ਪਹਿਲੀ ਵਾਰ ਹੋਇਆ, ਕਿ ਪਹਿਲੀ ਵਾਰ ਹੋਇਆ ਕਿ ਜਿਹੜਾ ਇੰਨਾ ਵੱਡਾ ਬਾਈਕਾਟ ਹੋਵੇ ਤੇ ਬਰਕਰਾਰ ਰਹੇ। ਮਸ਼ੀਨਾਂ ਖਾਲੀ ਗਈਆਂ ਨੇ ਇਹਨਾਂ ਪਿੰਡਾਂ ਦੇ ਵਿੱਚੋਂ, ਤਾਂ ਕਿਤੇ ਨਾ ਸਰਕਾਰਾਂ ਸੋਚਣਾ ਪਏਗਾ ਕਿ ਕਿਤੇ ਨਾ ਕਿਤੇ ਪਿਛਲੀਆਂ ਸਰਕਾਰਾਂ ਭਾਵੇਂ ਨਵੀਂ ਸਰਕਾਰ ਹੈ, ਅਗਰ ਇਹਨਾਂ ਦੇ ਪਿੰਡਾਂ ਦੇ ਵਿੱਚ ਕੰਮ ਕੀਤਾ ਹੁੰਦਾ ਤਾਂ ਪਿੰਡਾਂ ਦੇ ਲੋਕ ਖੁਸ਼ੀ-ਖੁਸ਼ੀ ਵੋਟ ਪਾਉਂਦੇ, ਕਿਉਂਕਿ ਹਰ ਬੰਦੇ ਨੂੰ ਅਧਿਕਾਰ ਹੁੰਦਾ। ਪਰ ਜਿਹੜੀ ਇਹ ਵੋਟ ਨਾ ਪਾਉਣ ਦਾ ਅੱਗੇ ਸਾਹਮਣੇ ਆਇਆ ਹੈ, ਪੂਰਾ ਦ੍ਰਿਸ਼ ਦੇਖਣ ਨੂੰ ਮਿਲਿਆ, ਤਾਂ ਇਸ ਦੇ ਵਿੱਚ ਸਰਕਾਰਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੋਚ ਲੈਣ। ਵਿਧਾਨ ਸਭਾ ਦੀ ਵੋਟਾਂ ਵੀ ਆਉਣੀਆਂ ਨੇ, ਜ਼ਿਲ੍ਹਾ ਪ੍ਰੀਸ਼ਦ ਦੀ ਵੋਟਾਂ ਵੀ ਆਉਣੀਆਂ ਨੇ, ਬਲਾਕ ਸਮਿਤੀ ਵੋਟਾਂ ਵੀ ਆਉਣੀਆਂ ਨੇ, ਹੋਰ ਵੀ ਬਹੁਤ ਤਰ੍ਹਾਂ ਦੇ ਕੰਮ ਹੁੰਦੇ ਨੇ ਸਰਕਾਰਾਂ ਨੂੰ ਪਿੰਡਾਂ ਤੱਕ। ਪਰ ਅਗਰ ਹੁਣ ਆਉਣ ਵਾਲੇ ਦਿਨਾਂ 'ਚ ਇਹਨਾਂ ਦੇ ਜ਼ਮੀਨਾਂ ਦਾ, ਪੁਲਾਂ ਦਾ, ਮੈਡੀਕਲ ਸੁਵਿਧਾ ਦਾ, ਬੱਸ ਦਾ ਇੰਤਜ਼ਾਮ ਨਹੀਂ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਰੋਸ ਇਹ ਲਗਾਤਾਰ ਵੱਧਦਾ ਜਾਏਗਾ। ਪਿੰਡ ਵਾਸੀਆਂ ਨੂੰ ਦੱਸਿਆ ਕਿ ਸਾਨੂੰ ਪਛਤਾਵਾ ਕੋਈ ਨਹੀਂ ਵੋਟ ਪਾਉਣ ਦਾ, ਕਿਉਂਕਿ ਪਹਿਲਾਂ ਵੀ ਸਾਡੇ ਕੰਮ ਨਹੀਂ ਹੋਏ, ਤਾਂ ਹੁਣ ਜਿਹੜੇ ਵੋਟ ਨਾ ਪਾਉਣ ਕਰਕੇ ਸਾਨੂੰ ਤਸੱਲੀ ਤਾਂ ਹੋਏਗੀ ਕਿ ਅਸੀਂ ਵੋਟ ਨਹੀਂ ਪਾਈ, ਅਸੀਂ ਕਿਵੇਂ ਮੰਗ ਰੱਖੀ। ਤੇ ਇਹਦੇ ਕਿ ਹੁਣ ਸਰਕਾਰਾਂ ਇਸ ਵੱਲ ਕਿਵੇਂ ਧਿਆਨ ਦਿੰਦੀਆਂ, ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾ ਜਸਪ੍ਰੀਤ ਦੇ ਨਾਲ ਫਤਿਹ ਸਿੰਘ।
ਨਹੀਂ ਹਰਿਆਣੇ।